ਤੋ ਬਿਰਗੂ ਨੇ ਕਹਿ ਦਿੱਤਾ ਜਦ ਮੰਦੀ ਦੁਨੀਆ ਬਦਲ ਜਾਂਦੀ ਹੈ ਵਿਚਾਰਾਂ ਦੀ ਦੁਨੀਆ ਬਦਲ ਜਾਂਦੀ ਹੈ ਪਰਮਾਤਮਾ ਦਾ ਨਾਮ ਜਪ ਜਪ ਕੇ ਤੋ ਮਨ ਦੇ ਬਦਲਦੇ ਹਨ ਤਨ ਵੀ ਬਦਲ ਜਾਂਦਾ ਹੈ ਵਿਚਾਰਾਂ ਦੀ ਦੁਨੀਆ ਦੇ ਬਦਲਨੇ ਆ ਸਰੀਰ ਵੀ ਬਦਲ ਜਾਂਦਾ ਹੈ ਔਰ ਹੱਥਾਂ ਵਿੱਚ ਬਣ ਜਾਂਦਾ ਹੈ ਪਦਮ ਪੈਰਾਂ ਵਿੱਚ ਬਣ ਜਾਂਦੇ ਨੇ ਪਦਮ ਤੇ ਹੁਣ ਮੈਂ ਕੁਝ ਇਤਿਹਾਸਿਕ ਨੁਕਤੇ ਵੀ ਤੁਹਾਡੇ ਸਾਹਮਣੇ ਰੱਖਾਂ ਕਲਨ ਪਦਮ ਸੀ ਹਨੂਰ ਅਮਰਦਾਸ ਜੀ ਮਹਾਰਾਜ ਦੇ ਸੱਜੇ ਪੈਰ ਦੇ ਵਿੱਚ ਸੱਜੇ ਚਰਨ ਦੇ ਵਿੱਚ पदम सी गुरु नानक देव जी महाराज ਦੇ ਸੱਜੇ ਹੱਥ ਪਦਮ ਸੀ ਸ੍ਰੀ ਕ੍ਰਿਸ਼ਨ ਦੇ ਖੱਬੇ ਪੈਰ ਦੇ ਵਿੱਚ ਭਾਈ ਗੁਰਦਾਸ ਇਸ ਦੀ ਵਕਾਲਤ ਕਰ ਰਹੇ ਨੇ ਜਾਏ ਸੁਤਾ ਪਰਭਾਸ ਰਿਚ ਗੋਡੇ ਉੱਪਰ ਪੈਰ ਪਸਾਰੇ ਚਰਨ ਕਮਲ ਵਿੱਚ ਪਦਮ ਹੈ ਚਿੱਲਵੇਂ ਚਮਕੇ ਵਾਂਗੋਂ ਤਾਰੇ ਭਾਈ ਗੁਰਦਾਸ ਇੱਕ ਸ਼ਿਕਾਰੀ ਆਇਆ ਸੰਧਿਆ ਦਾ ਵਕਤ ਤੇ ਬੜੇ ਉਦਾਸ ਸਨ ਕ੍ਰਿਸ਼ਨ ਕਿਉਂਕਿ ਕੁੱਲ ਸਾਰੀ ਮਾਰੀ ਜਾ ਚੁੱਕੀ ਸੀ ਯਾਦਵਾਂ ਦੀ ਕੁੱਲ ਸਾਰੀ ਖਤਮ ਹੋ ਗਈ ਸੀ ਮਹਾਭਾਰਤ ਦੀ ਜੰਗ ਤੋਂ ਬਾਅਦ ਦਾ ਜ਼ਿਕਰ ਸਭ ਮਾਰੇ ਜਾ ਚੁਕੇ ਸਭ ਖਤਮ ਹੋ ਗਏ ਤੇ ਪ੍ਰਵਾਸ ਨਾਮ ਦਾ ਧੀਰਤ ਸੋਮਨਾਥ ਮੰਦਰ ਦੇ ਕੋਲ ਹੈ ਗੁਜਰਾਤ ਕਾਠਿਆਵੜ ਦੇ ਔਰ ਬਕਾਇਦਾ ਉਸ ਤਰ੍ਹਾਂ ਦੀ ਮੂਰਤੀ ਬਣਾਈ ਨੇ ਕਿ ਸ਼ਿਕਾਰੀ ਦਿਖਾਇਆ ਹੈ ਔਰ ਤੀਰ ਕਮਾਨ ਮਾਰ ਰਿਹਾ ਹੈ ਕਿ ਕ੍ਰਿਸ਼ਨ ਦੇ ਚਰਨਾਂ 'ਚ ਲਗੇ ਪ੍ਰਭਾਸ ਇੱਕ ਤੀਰਤ ਹੈ ਸਮੁੰਦਰ ਦੇ ਕੰਢੇ ਤਾਸ ਨੇ ਦੇਖਿਆ ਸੋਮਨਾਥ ਮੰਦਰ ਦੇ ਬਿਲਕੁਲ ਨੇੜੇ ਹੈ ਗੁਜਰਾਤ ਦੇ ਜਾਏ ਸੁਤਾ ਪ੍ਰਭਾਸ ਵਿੱਚ ਕਿਉਂਕਿ ਦੁਆਰਕਾ ਦੇ ਰਾਜਾ ਸੰਦੁਆਰ ਦਾ ਥੋੜੀ ਜਿਹੀ ਦੂਰੀ ਤੇ ਹਾਂ ਜਾਏ ਸੁਤਾ ਪ੍ਰਭਾਸ ਵਿੱਚ ਗੋਡੇ ਉੱਪਰ ਪੈਰ ਪਸਾਰੇ ਚਰਨ ਕਮਲੇ ਚ ਪਦਮ ਹੈ ਝਿਲ ਮਿਲ ਰਖਮ ਕੇ ਵਾਂਗੂ ਤਾਰੇ ਬਤਕ ਆਇਆ ਭਾਲ ਦਾ ਮਿਰਗੇ ਜਾਨ ਬਾਣ ਲੈ ਮਾਰੇ ਉਹ ਜਿਹੜਾ ਪਦਮ ਸੀ ਉਹ ਅੰਧੇਰੇ ਰਿਸ਼ ਕਿਉਂਕਿ ਸੰਧਿਆ ਹੋ ਚੁੱਕੀ ਸੀ ਤੇ ਸ਼ਿਕਾਰੀ ਨੇ ਸਮਝਿਆ ਹਿਰੰਦ ਦੀ ਅੱਖ ਹੈ ਉਹਨੇ ਖਿੱਚ ਕੇ ਬਾਣ ਮਾਰਿਆ ਸੀਨੇ 'ਚ ਲੱਗਿਆ ਕ੍ਰਿਸ਼ਨ ਨੇ ਇਸੇ ਤੋਂ ਉਹਨਾਂ ਦਾ ਅੰਤ ਹੋਇਆ ਇਸੇ ਤੋਂ ਇੱਕ ਲੋਕੜੀ ਬੱਦਕਰੋਂ ਗਲਵਕੜੀ ਚ ਲਾਇਆ ਆਖੇ ਕੋਈ ਨਹੀਂ ਅਸੀਂ ਇਸੇ ਤਰੀਕੇ ਨਾਲ ਜਾਣਾ ਸੀ ਤੇਰਾ ਕੋਈ ਕਸੂਰ ਨਹੀਂ ਤੂੰ ਰੋ ਨਾ ਉਹ ਰੋਈ ਜਾ ਰਹੀ ਸੀ ਗੱਲ ਵਿੱਚ ਲੀਤਾ ਕ੍ਰਿਸ਼ਨ ਜੀ ਹਾਉ ਗਣ ਕੀਤੇ ਹਰਨਾ ਚਿਤਾਰੇ ਭਾਈ ਗੁਰਦਾਸ ਜੀ ਨੇ ਐਸਾ ਲਿਖਿਆ ਮੁਕਤਸਰ ਮੈਰਸ ਕਰਾ ਆਖਿਆ ਨਹੀਂ ਸਾਡੇ ਜਾਣ ਦਾ ਇਹੀ ਕਾਰਨ ਬਣਨਾ ਸੀ ਪਹਿਲੀ ਕੁਛ ਹੋਣਾ ਸੀ ਤੇਰੇ ਹੱਥੋਂ ਹੋਣਾ ਸੀ ਤੁਰੋ ਨਾ ਐਸੇ ਹੀ ਹੋਣਾ ਸੀ ਐਸੀ ਮੇਰੀ ਮੌਤ ਹੋਣੀ ਸੀ ਚਰਨਾਂ ਚ ਪਦਮ ਹੈ ਪਰ ਜਗਤ ਵਿੱਚ ਜਿਤਨੇ ਸ੍ਰੇਸ਼ਟ ਅਵਤਾਰੀ ਪੁਰਸ਼ ਹੋਏ ਨੇ ਸਾਰਿਆਂ ਦੇ ਹੱਥਾਂ ਤੇ ਪੈਰਾਂ ਦੇਖਣ ਨੂੰ ਨਹੀਂ ਮਿਲੇ ਆ ਯਹੋਵੇ ਤੇ ਇਤਿਹਾਸ ਦੇ ਜ਼ਿਕਰ ਨੇ ਲੇਕਿਨ ਕੁਝ ਸਿੱਖਦਾ ਹੈ ਕ੍ਰਿਸ਼ਨੂ ਦਾ ਹੈ ਗੁਰੂ ਨਾਨਕ ਦਾ ਹੈ ਗੁਰੂ ਅਮਰਦਾਸ ਜੀ ਦਾ ਵੀ ਹੈ ਇਤਿਹਾਸ ਦਾ ਇੱਕ ਪੰਨਾ ਮੈਂ ਤੁਹਾਡੇ ਸਾਹਮਣੇ ਰੱਖਾ ਹਰਿਦਵਾਰ ਦੀ ਗੱਲ ਹੈ ਸਰਦੀਆਂ ਦੇ ਦਿਨ ਸਨ ਸਤਿਗੁਰ ਗੰਗਾ ਇਸ਼ਨਾਨ ਕਰਕੇ ਧੁੱਪ ਦੇ ਉੱਤੇ ਬੈਠੇ ਐਨ ਚਲਣਾ ਨੂੰ ਪਸਾਰ ਕੇ ਚੋਟੀ ਦਾ ਹਰਿਦਵਾਰ ਦਾ ਪਿਰੋਹਤ ਬ੍ਰਾਹਮਣ ਜੋ ਸਾਰੇ ਬ੍ਰਾਹਮਣਾਂ ਦਾ ਮੁਖੀ ਸੀ ਆ ਬੜਾ ਵਿਦਵਾਨ ਸਿਆਣਾ ਉਹ ਜਿਉਂ ਦੇਖਦਾ ਹੈ ਪਦਮ ਚਰਨਾ ਦੇਚ ਪਰਮ ਉਹਨੇ ਪੈਰਾ ਤੇ ਮੱਥਾ ਢੇਕ ਦਿੱਤਾ ਗੁਰੂ ਅਮਰਦਾਸ ਕਹਿਣ ਲਗੇ ਤੂੰ ਬ੍ਰਾਹਮਣ ਹੈ ਤੇ ਮੈਂ ਤੇ ਪੱਲਾ ਖਤਰਿਆ ਤੂੰ ਬ੍ਰਾਹਮਣ ਹੋ ਕੇ ਮੈਨੂੰ ਕਿ ਮੱਥਾ ਢੇਕਿਆ ਹੈ ਮੈਂ ਤੇ ਯਾਤਰੀ ਹੱਥ ਜੋੜ ਕੇ ਬ੍ਰਾਹਮਣ ਕਹਿੰਦਾ ਹੈ ਮਹਾਰਾਜ ਤੁਸੀਂ ਵਕਤ ਦੇ అవਤਾਰੀ ਬੁਰਸ਼ ਹੋ ਤੁਸੀਂ ਕੋਈ ਭੂਰਨ ਬੁਰਖ ਫਟੇ ਚਰਨਾਂ 'ਚ ਪਦਮ ਹੈ ਮੈਂ ਦੇਖਿਆ ਫਟੇ ਚਰਨਾਂ 'ਚ ਪਦਮ ਹੈ ਔਰ ਬ੍ਰਾਹਮਣ ਨੇ ਫਿਰ ਮੱਥਾ ਟੇਕ ਦਿੱਤਾ ਉਹ ਚਰਨਾਂ ਨੂੰ ਜੋ ਮਲੇ ਫਿਰ ਮੱਥਾ ਟੇਕਿਆ ਪਦਮ ਹੈ ਸਤਿਗੁਰੂ ਕਹਿਣ ਲੱਗੇ ਤੂੰ ਜਾਣੇ ਮੈਂ ਯਾਤਰੀ ਹਾਂ ਉਸ ਬ੍ਰਾਹਮਣ ਨੇ ਕਿਹਾ ਮਹਾਰਾਜ ਇਹ ਬੀਜ ਤੇ ਹੈ ਕਿਸੇ ਦਿਨ ਬ੍ਰਿਕਸ਼ ਬਣੇਗਾ ਫਟੇ ਸੰਸਕਾਰ ਤਾਨੂੰ ਰਬ ਨੇ ਚੁਣਿਆ ਤੁਹਾਨੂੰ ਪ੍ਰਮਾਤਮਾ ਨੇ ਚੁਣਿਆ ਆਪਣੀ ਗੱਲ ਕਹਿਣ ਲਈ ਆਪਣਾ ਕੋਈ ਸੰਦੇਸ਼ ਆ ਪਹੁੰਚਾਉਣ ਲਈ ਤੁਹਾਡੇ ਚਰਨਾਂ 'ਚ ਪਲਮ ਹੈ ਅਰ ਇਸ ਬ੍ਰਾਹਮਣ ਨੇ ਕਹਿ ਗਏ ਜਿਸ ਦਿਨ ਗੁਰੂ ਅਮਰਦਾਸ ਜੀ ਮਹਾਰਾਜ ਸਿੰਘਾਸਣ ਤੇ ਬੈਠੇ ਨੇ ਤੇ ਚਰਨਾਂ 'ਚ ਪਹੁੰਚ ਗਿਆ ਸਿਰ ਦਾ ਪਹੁੰਚ ਗਿਆ ਸਤਿਗੁਰ ਨੇ ਵੀ ਪਛਾਣ ਲਿਆ ਉਹ ਹੀ ਹੈ ਕੁਛ ਦਿਨ ਸੇਵਾ ਕਰਦਾ ਰਿਹਾ ਤੇ ਸਤਿਗੁਰ ਨੇ ਬੁਲਾ ਲਿਆ ਕਿਰਖ ਆਇਆ ਹੈ ਬੜੀ ਦੂਰੋਂ ਹਰਦਵਾਰ ਤੋਂ ਤੇ ਤੈਨੂੰ ਹੁਣ 5-6 ਮਹੀਨੇ ਵੀ ਹੋ ਗਏ ਨੇ ਤੇ ਸੇਵਾ ਕਰਦੇ ਆਂ ਵਿਦਵਾਨ ਵੀ ਤੂੰ ਬਣਿਆ ਭਜਨ ਵੀ ਕਰਦਾ ਹੈ ਚਲ ਤੇਰੀ ਕੋਈ ਕਾਮਨਾ ਤੇ ਜ਼ਰੂਰ ਹੋਣੀ ਹੈ ਮੰਗ ਲੈ ਕੋਈ ਪੂਰੀ ਕਰ ਲਈ ਬ੍ਰਾਹਮਣ ਹੈ ਤੂੰ ਭਾਈ ਸਾਹਿਬ ਆਇ ਸੰਤੋਖ ਸਿੰਘ ਜੀ ਲਿਖਦੇ ਨੇ ਹੱਥ ਜੋੜ ਕੇ ਬ੍ਰਾਹਮਣ ਕਹਿੰ ਲਗਿਆ ਹੇ ਗੁਰਦੇਵ ਜੋ ਧਨ ਦੇਵੋ ਨਾਮ ਨਾ ਦੇਵੋ ਨਾਮ ਬਿਹੋ ਨ ਜਨ ਜੰਮ ਬਰ ਜਾਏ ਜੋ ਨਾਮ ਦੇਵ ਧਨ ਨਾ ਦੇਵ ਧਨ ਬਿਹੋਂ ਨ ਜਗਤ ਨ ਸੁਹਾਏ ਹੈ ਜੇ ਤੂੰ ਮੇਰੀ ਝੋਲੀ ਚ ਧਨ ਪਾ ਦੇਨੇ ਤੇ ਨਾਮ ਦੀ ਝਲਕ ਨਾ ਦੇਵੇਂ ਤੇ ਬੰਦਾ ਜਮਾਂ ਦੀ ਮਾਰ ਸਹਾਰਦਾ ਪ੍ਰਲੋਗ بگੜ ਜਾਂਦਾ ਹੈ ਤੇ ਜੇ ਤੂੰ ਨਾਮ ਦੀ ਕਣੀ ਇਹ ਛੋਮੈ ਨੂੰ ਦੇ ਦੇਵੇਂ ਤੇ ਮੇਰੀ ਝੋਲੀ ਚ ਧਨ ਨਾ ਪਾਵੇਂ ਤੇ ਸੰਸਾਰ ਨਹੀਂ ਚੰਗਾ ਲੱਗਦਾ ਲੋਕ بگੜਦਾ ਹੈ ਗੁਰੂ ਅਮਰਦਾਸ ਤੇ ਜੋ ਕੇ ਨੰਨ ਮੇਰੇ ਦੋਨੋਂ ਨਿਰਮਲ ਪੰਥ ਚਲਾਏ ਸਤਿਗੁਰ ਨੇ ਕੁਝ ਐਸੀ ਮਿਹਰ ਦੀ ਦ੍ਰਿਸ਼ਟੀ ਨਾਲ ਦੇਖਿਆ ਉਹਦੀ ਰਸਨਾ ਪ੍ਰਭੂ ਦਾ ਨਾਮ ਜਪਣ ਲੱਗ ਪਈ ਚੋਲੀ ਸੋਨੇ ਚਾਂਦੀ ਨਾਲ ਪਰ ਦਿੱਤੀ ਜਾਹ ਕਹਿੰਦਾ ਮੇਰੇ ਦੋਵੇਂ ਲੋਕ ਸੁਹੇਲੇ ਕਰ ਦਿੱਤੇ ਦਾਨ ਗੁਰੂ ਅਮਰਦਾਸ ਨੇ ਖੈਰ ਮੁਖਤਸਰ ਮੈਂ ਇਸ ਕਰਾਂ ਚਰਮਾਂਜ ਬਦਮਸ਼ੀ ਹੁਣ ਮੈਂ ਅਰਜ਼ ਕਰਾਂ ਫੁਨੇ ਛੰਦ ਦੇ ਚ ਇੱਕ ਛੰਦ ਗੁਰੂ ਅਰਜਨ ਦੇਵ ਜੀ ਦਾ ਬਸ ਪੰਜ ਇੱਕ ਮਿੰਟਾਂ ਇਸ ਵਾਪਕ ਦੀ ਗੁਰੂ ਅਰਜਨ ਦੇਵ ਜੀ ਮਹਾਰਾਜ ਕੰਨੇ ਮੇਰੇ ਹਾਥ ਪਦਮ ਆਂਗਨ ਸੁਖ ਬਾਸਨਾ ਜਿਨ੍ਹਾਂ ਨੇ ਕਦੀ ਸਿਲਸਿਲਾ ਵਾਰ ਬਾਣੀ ਪੜ੍ਹੀਏ ਛੰਦ ਸਾਹਮਣੇ ਆਇਆ ਹੋਣਾ ਇਹ ਛੰਦ ਗੁਰੂ ਅਰਜਨ ਦੇਵ ਜੀ ਦਾ ਮੇਰੇ ਹਾਥ ਪਦਮ ਆਂਗਨ ਸੁਖ ਬਾਸਨਾ ਮੇਰੇ ਹੱਥ ਦੇ ਪਦਮ ਇਹ ਦੂਜੇ ਤੀਜੇ ਚੌਥੇ ਪੰਜਵੇਂ ਦੀ ਗੱਲ ਨਹੀਂ ਸਤਿਗੁਰ ਆਪਣੀ ਗੱਲ ਬੇ ਕਰਦੇ ਕਿਉਂਕਿ ਲਵਜ਼ ਹੈ ਮੇਰੇ ਤੇਰੇ ਨਹੀਂ ਖੁੱਲੇ ਨੇ ਮੇਰੇ ਹੱਥ ਪਦਮ ਆਂਗਨ ਸੁਖ ਬਾਸਨਾ ਸਖੀ ਮੇਰੋ ਕੰਠ ਰਤਨ ਪੇਖ ਦੁਖ ਨਾਸਨਾ ਮੇਰੇ ਹੱਥ ਵਿੱਚ ਪਦਮ ਇਤਿਹਾਸ ਵਿੱਚ ਪੜਨ ਨੂੰ ਨਹੀਂ ਮਿਲਦਾ ਕਿ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਹੱਥ ਵਿੱਚ ਪਰਮ ਪਦਮ ਸੀ ਇਤਿਹਾਸ ਵਿੱਚ ਕਿਤੇ ਜ਼ਿਕਰ ਨਹੀਂ ਗੁਰਬਾਣੀ ਕਸਮ ਦੀ ਬਾਣੀ ਇਹ ਬ੍ਰਹਮ ਗਿਆਨ ਸਤਗੁਰੂ ਦਾ ਛੰਦ केंद्र ने मेरे हाथ देख पदम, मेरे हाथ पदम आंगन सुख वासना मेरे हृदय की सेजा सुख सुखी सुख है और कंठ परमात्मा का नाम रूपी रतन है सखी मेरो कंठ रतन पेक दुख नाशना ए पदम बिरगू वाला पदम नहीं जो भिरगु कहता है गुरबाणी एक होर पदम मैं थोड़े सामने रखा ਜਦ ਕੋਈ ਨਾਮ ਜਪਦਾ ਹੈ ਤੇ ਜਪਦਿਆਂ ਜਪਦਿਆਂ ਨਾਮ ਅਗਰ ਪ੍ਰਗਟ ਹੋ ਗਏ ਤਾਂ ਹੱਥਾਂ ਵਿੱਚ ਬਰਕਤਾਂ ਆ ਜਾਂਦੀਆਂ ਕਦਮਾਂ ਵਿੱਚ ਕ੍ਰਾਂਤੀ ਆ ਜਾਂਦੀ ਹੈ ਬੋਲਾਂ 'ਚ ਸਤਿ ਆ ਜਾਂਦੀ ਹੈ ਐਸੇ ਹੱਥ ਜੇ ਮਿੱਟੀ ਨੂੰ ਛੂਹਣਗੇ ਤੇ ਸੋਨਾ ਬਣ ਜਾਂਦੇ ਬਿਗੜਦੇ ਹੋਏ ਕੰਮ ਨੂੰ ਛੂਹਣਗੇ ਤਾਂ ਮਿਹਰ ਹੋ ਜਾਏਗਾ ਪ੍ਰਾਚੀਨ ਜ਼ਮਾਨੇ 'ਚ ਇਸ ਤਰ੍ਹਾਂ ਦੇ ਹੱਥ ਲੱਭੇ ਜਾਂਦੇ ਸਨ ਕੋਈ ਪੁਲ ਬਣਾਣਾ ਹੈ ਕੋਈ ਸੜਕ ਬਣਾਣੀ ਹੈ ਕੋਈ ਧਾਰਮਿਕ ਮੰਦਿਰ ਬਣਾਣਾ ਹੈ ਜਾਂ ਆਪਣਾ ਘਰ ਬਣਾਣਾ ਹੈ ਬਈ ਨਹੀਂ ਪੱਥਰ ਉਸ ਤੋਂ ਰਖਵਾਗੇ ਜਿਹਦੇ ਹੱਥਾਂ 'ਚ ਬਰਕਤ ਹੈ ਤੇ ਹੁਣ ਤੇ ਇਹੋ ਜਿਹੇ ਕੰਮਾਂ ਲਈ ਲੋਕੀ ਬੇਬਰਕਤ ਹੀ ਹੱਥ ਲੱਭਦੇ ਨੇ ਖਾਸ ਕਰਕੇ ਰਾਜਨੀਤੀਕ ਸਾਡੇ ਦੇਸ਼ 'ਚ ਮੈਂ ਦੇਖਿਆ ਸੜਕ ਦਾ ਉਦਘਾਟਨ ਕਰਾਉਂਦੇ ਨੇ ਪੁਲਾਂ ਦਾ ਉਦਘਾਟਨ ਕਰਾਉਂਦੇ ਨੇ ਕਿਸੇ ਬਿਲਡਿੰਗ ਦਾ ਨਹੀਂ ਪੱਥਰ ਰਖਾਉਂਦੇ ਨੇ ਪੱਥਰ ਹੀ ਰਹਿ ਜਾਂਦਾ ਜੋ ਹੈ ਰੱਖ ਜਾਂਦੇ ਨੇ ਬਾਕੀ ਕੱਖ ਨਹੀਂ ਹੁੰਦਾ ਕੁਝ ਵੀ ਨਹੀਂ ਹੁੰਦਾ ਕੋਈ ਪੱਥਰ ਹੀ ਰਹਿ ਜਾਂਦਾ ਬੇਬਰਕਤੇ ਹੱਥ ਹੱਥਾਂ 'ਚ ਕੁਝ ਵੀ ਨਹੀਂ ਸਤਗੁਰ ਆਪ ਕਹਿੰਦੇ ਨੇ ਜਿਸ ਦੇ ਗੰਠ ਵਿੱਚ ਪ੍ਰਭੂ ਦਾ ਨਾਮ ਨਹੀਂ ਹਿਰਦੇ ਦੇ ਚਾਨਣਾ ਨਹੀਂ ਉਸ ਦੇ ਹੱਥ ਕਿਤਨੇ ਬਰਕਤ ਨਹੀਂ ਗੁਰੂ ਅਰਜਨ ਦੇਵ ਜੀ ਮਹਾਰਾਜ ਦੇਵਾਲ ਜੇ ਉਹ ਕਲਚਨ ਨੂੰ ਹੱਥ ਲਾਵੇ ਖੇਵੂ ਸੇ ਟੀਰ ਲਗ ਜਾਣਾ ਸੋਨੇ ਨੂੰ ਹੱਥ ਲਾਏਗਾ ਮਿੱਟੀ ਹੋ ਜਾਏਗਾ ਬਣਦੇ ਹੋਏ ਕੰਮ ਨੂੰ ਹੱਥ ਲਾਏਗਾ بگੜ ਜਾਏਗਾ ਚਲਦੇ ਵਹਿਰ ਦੀ ਅਗਵਾਈ ਕਰੇਗਾ ਰੋਕ ਖੜੀ ਹੋ ਜਾਏਗੀ यह दे कदमांच कुछ भी नहीं ए दे हत्थ कुछ भी नहीं ए दे बोलों कुछ भी नहीं मैं अक्सर अर्ज करता पिया कई दिनों तर कई था, था सिखां कोल शरीरक शक्ति है सखा को आर्थिक शक्ति भी है सिखा को वक्त दिमागी शक्ति भी है सिखा को रूहानी शक्ति नहीं आध्यात्मक बल नहीं और कुछ कम ऐसे आने शरीरक शक्ति ना ਕੁਝ ਕਮ ਐਸੇ ਹੁੰਦੇ ਨੇ ਦਿਮਾਗੀ ਸ਼ਕਤੀ ਨਾਲ ਹੁੰਦੇ ਨੇ ਕੁਝ ਕਮ ਐਸੇ ਹੁੰਦੇ ਨੇ ਪੈਸੇ ਨਾਲ ਹੁੰਦੇ ਨੇ ਆਰਥਿਕ ਸ਼ਕਤੀ ਨਾਲ ਹੁੰਦੇ ਨੇ ਪਰ ਕੁਝ ਕਮ ਐਸੇ ਨੇ ਇਨਾ ਸ਼ਕਤੀਆਂ ਨਾਲ ਨਹੀਂ ਹੁੰਦੇ ਰੂਹਾਨੀ ਸ਼ਕਤੀ ਨਾਲ ਹੁੰਦੇ ਉਹਦੇ ਲਈ ਅਧਿਆਤਮਿਕ ਬਲ ਚਾਹੀਦਾ ਉਹਦੇ ਲਈ ਰੂਹਾਨੀ ਸ਼ਕਤੀ ਚਾਹੀਦੀ ਹੈ ਮਿਹਨਤ ਨਾਲ ਧਨ ਮਿਲਦਾ ਹੈ ਚੰਗਾ ਭੋਜਨ ਖਾ ਕੇ ਤੇ ਐਕਸਰਸਾਈਜ਼ ਕਰਕੇ ਸਰੀਰ ਨੂੰ ਸ਼ਕਤੀ ਮਿਲਦੀ ਹੈ ਤਰ੍ਹਾਂ ਤਰ੍ਹਾਂ ਦੇ ਧਰਮ ਗ੍ਰੰਥਾਂ ਦੇ ਹੋਰ ਪੋਥੀਆਂ ਦਾ ਅਧਿਐਨ ਕਰਦੇ ਆ ਦਿਮਾਗੀ ਸ਼ਕਤੀ ਵਧਦੀ ਹੈ ਪਰਮਾਤਮਾ ਦਾ ਨਾਮ ਜਪਦਿਆਂ ਰੋਹਾਨੀ ਸ਼ਕਤੀ ਵੱਧਦੀ ਹੈ ਇਹ ਸ਼ਕਤੀ ਨਹੀਂ ਐਸਦੀ ਕਮੀ ਇਹ ਘਟ ਹੈ ਇਹ ਪਦਮ ਜੋ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਰੇ ਨੇ ਕਿ ਉਹ ਹੈ ਨਾਮ ਜਪਦਿਆਂ ਜਪਦਿਆਂ ਜਦ ਨਾਮ ਕੰਠ ਦੇ ਵਿੱਚ ਵਸ ਜਾਂਦਾ ਹੈ ਹਿਰਦੇ ਵਿੱਚ ਵਸ ਜਾਂਦਾ ਹੈ ਹੱਥ ਦੇ ਵਿੱਚ ਬਰਗਤਾ ਆ ਜਾਂਦੀਆਂ ਨੇ ਪਦਮ ਮੇਰੇ ਹਾਥ ਪਦਮ ਆਂਗਨ ਸੁਖ ਬਾਸਨਾ ਸਖੀ ਮੇਰੋ ਕੰਤਰ ਰਤਨ ਤੇਖ ਦੁਖ ਨਾਸਨਾ ਇੱਕ ਮਿੰਟ ਹੋਰ ਆਪ ਜੀ ਦਲਵਾ ਭਟ ਗੁਰੂ ਅਮਰਦਾਸ ਜੀ ਮਹਾਰਾਜ ਦੀ ਮਹਿਮਾ ਕਰਨਿਆ ਪਟਾਂ ਦਾ ਸਈਆ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਪਾਠ ਕਹਿਣ ਨੇ ਹੈ ਗੁਰੂ ਅਮਰਦਾਸ ਬਾਰਜ ਕਰਦਾ ਹਣੇ ਸਿਧ ਸੰ ਮੁਖ ਮੁਖ ਜੋ ਹੈ ਰਿੱਧ ਬਸੇ ਬਾਵਾ ਜੋ ਤੀਨ ਲੋਕਾਂ ਤਰ ਮੋ ਹੈ ਹੈ ਗੁਰੂ ਅਮਰਦਾਸ ਫੜਾ ਜਿਹੜਾ ਦਹਿਣਾ ਹੱਥ ਹੈ ਇਹਦੇ ਚ ਬਾਰਜ ਹੈ ਕਮਲ ਹੈ ਪਦਮ ਹੈ ਮੈਂ ਮਣੀ ਅਰਜ਼ ਕੀਤੀ ਹੈ ਬਦਮ ਦੇ अनेका ਨਾਮ ਨੇ ਬਦਮ ਨੂੰ ਬਾੜਜ ਕਹਿੰਦੇ ਨੇ ਬਦਮ ਨੂੰ ਸੌਰਬ ਕਹਿੰਦੇ ਨੇ ਬਦਮ ਨੂੰ ਕੰਢੀ ਕਹਿੰਦੇ ਨੇ ਬਦਮ ਨੂੰ ਕਮਲ ਕਹਿੰਦੇ ਨੇ ਔਰ ਇਸ ਤੋਂ ਇਲਾਵਾ अनेका ਨਾਮ ਮੈਂ ਸ਼ਬਦ ਗੋਦ ਦੇ ਇਸ ਕਮਲ ਭੁਲ ਦੇ ਪੜੇ ਬਹੁਤ ਸਾਰੇ ਨਾਮ ਇੱਥੇ ਬਾੜਜ ਸ਼ਬਦ ਵਰਤੇ ਪੈ ਨੇ ਪਟ ਬਾੜਜ ਕਰ ਦਾਹਣੇ ਤੁਹਾਡਾ ਜਿਹੜਾ ਦੇਣਾ ਹੱਥ ਹੈ ਏ ਗੁਰੂ ਅਮਰਦਾਸ ਉਹਦੇ ਚ ਬਦਮ ਹੈ ਇਤਿਹਾਸ ਕਹਿੰਦਾ ਚਰਨਾ ਚ ਬਦਮ ਸੀ ਹੱਥਾਂ ਚ ਨਹੀਂ ਸੀ ਇੱਥੇ ਹੁਣ ਗੱਲ ਸਪਸ਼ਟ ਹੋ ਗਈ ਇਤਿਹਾਸ ਵਿੱਚ ਇਹ ਹੈ ਕਿ ਸਤਗੁਰੂ ਦਾ ਜਿਹੜਾ ਸੰਜਾ ਚਰਨ ਸੀ ਪਦਮ ਉਸ ਦੇ ਸੀ ਬ੍ਰਾਹਮਣ ਨੇ ਉੱਥੇ ਲਿਖਿਆ ਸੀ ਹਰੀਦਵਾਰ ਵਿੱਚ ਪਰ ਉਹਨੇ ਮੱਥਾ ਟੇਕਿਆ ਸੀ ਪਰ ਪਟ ਪੈ ਕਹਿੰਨੇ ਹੈ ਗੁਰੂ ਅਮਰਦਾਸ ਜੋ ਤੁਹਾਡਾ ਦੇਣਾ ਹੱਥ ਹੈ ਇਹਦੇ ਵਿੱਚ ਪਦਮ ਹੈ ਜੋ ਇਤਿਹਾਸ ਵਿੱਚ ਲਿਖਿਆ ਹੈ ਕਿ ਦੇਣੇ ਪੈਰ ਵਿੱਚ ਪਦਮ ਸੀ ਤੇ ਭਿਰਗੂ ਵਾਲਾ ਪਦਮ ਹੈ ਜੋ ਭਿਰਗੂ ਰਿਸ਼ੀ ਕਹਿੰਦਾ ਹੈ ਔਰ ਜੋ ਭੱਜ ਕਹਿ ਰਹੇ ਨੇ ਇਹ ਦੇਹ ਨੇ ਹੱਥ ਦੇ ਪਦਮ ਹੈ ਇਹ ਉਹ ਪਦਮ ਹੈ ਜਿਸ ਨੂੰ ਗੁਰਬਾਣੀ ਮੰਨਦੀ ਹੈ ਜਿਸ ਨੂੰ ਗੁਰਨਾਨਕ ਦੇ ਸਿਧਾਂਤਿਕ ਨੁਕਤੇ ਮੰਨਦੇ ਨੇ ਕਿ ਜੋ ਨਾਮ ਜਪਦਾ ਹੈ ਹੱਥਾਂ 'ਚ ਬਰਕਤ ਆਣਦੀ ਹੈ ਜੋ ਨਾਮ ਜਪਦਾ ਹੈ ਬੋਲਾਂ 'ਚ ਸਤਿ ਆਵੇਗੀ ਜੋ ਨਾਮ ਜਪਦਾ ਹੈ ਕਦਮਾਂ 'ਚ ਕ੍ਰਾਂਤੀ ਆਵੇਗੀ ਲਾਜ਼ਮੀ ਆਵੇਗੀ ਉਹਦੇ ਪੈਰ ਜਿੱਥੇ ਪੈਣਗੇ ਖਾਲੀ ਨਹੀਂ ਜਾਣਗੇ ਕੁਛ ਨਾ ਕੁਛ ਕਰਨਗੇ ਉਦੇ ਹੱਥ ਜਿਸ ਨੂੰ ਛੋਣਗੇ ਕੁਛ ਨਾ ਕੁਛ ਗੱਲ ਤਾਮੀਰ ਹੋਵੇਗੀ ਐਵੇਂ ਨਹੀਂ ਉਦੇ ਬੋਲ ਕੁਛ ਨਾ ਕੁਛ ਪਲਟਾ ਲੈਣਗੇ ਐਵੇਂ ਨਹੀਂ ਬਾੜਜ ਕਰਦਾ ਹਣੇ ਸਿਧ ਸੰ ਮੁਖ ਮੁਖ ਜੋ ਹੈ ਰਿੱਧ ਬਸੇ ਬਾਵਾੰਗ ਜੋ ਤਿੰਨ ਲੋਕਾਂ ਅੰਤਰ ਮੋਹੇ ਦੇ ਹਨ ਗੁਰੂ ਅਮਰਦਾਸ ਫੜੇ ਦਾਏ ਹੱਥ ਦੇ ਵਿੱਚ ਬਾੜਜ ਹੈ ਪਦਮ ਹੈ ਫੜੇ ਬਾਏ ਹੱਥ ਦੇ ਛੱਡੀਆਂ ਨੇ ਖਾਲੀ ਨਹੀਂ ਹੈ ਹੱਥ ਇਹ ਪੁਰਾਣੇ ਜ਼ਮਾਨੇ ਜਿਹੜੀ ਅਸੀਸ ਦਿੱਤੀ ਜਾਂਦੀ ਸੀ ਨਾਲ ਹੱਥ ਨਾਲ ਕੋਈ ਹੱਥ ਤੇ ਪਦਮ ਹੈ ਇਹ ਹੱਥ ਜਿਵੇਂ ਬਰਕਤਾਂ ਦੇ। ਪਿੱਠ ਤੇ ਹੱਥ ਰੱਖੋ ਬਈ ਸਿਰ ਤੇ ਹੱਥ ਰੱਖੋ। ਹੁਣ بڑے ਸੰਤ ਅਸੀਸਾਂ ਦਿੰਦੇ ਰਿਹਾ ਜਾਂਦੇ ਹੁੰਦਾ ਕੱਖ ਨਹੀਂ। ਖਾਲੀ ਹੱਥ ਕੁਝ ਵੀ ਨਹੀਂ। ਹੱਥਾਂ 'ਚ ਹੀ ਕੁਝ ਨਹੀਂ। ਹੱਥਾਂ 'ਚ ਬਰਕਤ ਆਉਣੀ ਹੈ। ਪੈਰਾਂ 'ਚ ਵੀ ਬਰਕਤ ਜਿੱਥੇ ਪੈਰ ਪਹਿਣਗੇ ਹਾਕ ਅਕਸੀਰ ਬਣੇਗੀ। ਹਾਕ ਦੇ ਵਿੱਚ ਪਲਟਾਏਗਾ। ਫਿਰ ਮੁਖਤਸਰ ਜੋ ਹੈ ਮਹਰਜ ਕਰਾਨਾ। ਪਾਟ ਕੇ ਇਹਨੇ ਫੋਟਾ ਬਾਇਆ ਹੱਥ ਵੀ ਖਾਲੀ ਨਹੀਂ ਹੁੰਦੇ ਚਰੇਦਿਆਂ ਨੇ। ਰਿਧਿ ਬਸੇ ਅਕਿਓ ਸੋਇ ਰਸਤੇ ਨਹੀਂ ਜਾਤੋਂ ਤੁਹਾਡਾ ਮੁਖੜਾ ਮੂੰਹ ਰਸਨਾ ਇਹ ਵੀ ਖਾਲੀ ਨਹੀਂ ਇਸ ਵਿੱਚ ਸਿੱਧੀਆਂ ਵਸਦੀਆਂ ਤੁਸੀਂ ਜੋ ਕੁਝ ਬੋਲੋਗੇ ਹੋ ਜਾਏਗਾ ਤੁਹਾਡੇ ਬਾਹਾਂ ਹੱਥ ਦੇ ਵਿੱਚ ਰੇਲੀਆਂ ਸਜੇ ਚ ਪਦਮ ਮੂੰਹ ਦੇ ਵਿੱਚ ਬਰਕਤਾਂ ਸਿੱਧੀਆਂ ਬਾਹਰਜ ਕਾ ਕਰਦਾ ਹਣੇ ਸਿੱਧ ਸੰਮੁਖ ਮੁਖ ਜੋ ਹੈ ਰਿਧਿ ਬਸੇ ਬਾਵਾੰ ਜੋ ਤੀਨ ਲੋਕਾਂ ਕਰ ਮੋਹੇ ਕਿ ਸਭ ਕੁਝ ਕਿਸ ਤਰ੍ਹਾਂ ਹੋ ਗਿਆ ਪੜ੍ਹ ਕਹਿੰਨੇ ਨੇ ਰਿਦੇ ਬਸੇ ਅਕਿਹੋ ਸੋਰਸ ਤਿਨ ਹੀ ਜਾਤੋ ਮੁਖੋਂ ਭਗਤ ਉਚਰੇ ਅਮਰ ਗੁਰ ਇਤਰੰਗ ਰਾਤੋ اے ਗੁਰੂ ਅਮਰਦਾਸ ਤੁਹਾਡੇ ਹਿਰਦੇ ਵਿੱਚ ਉਹ ਇੱਕ ਰਸ ਪਰਮਾਤਮਾ ਜਦੋਂ ਦਾ ਆਣ ਕੇ ਬਿਰਾਜਮਾਨ ਹੋਇਆ ਤੁਹਾਡੇ ਹੱਥ ਵਿੱਚ ਪਦਮ ਬਣ ਗਿਆ ਤੁਹਾਡੇ ਬਾਹਰ ਹੱਥ ਵਿੱਚ ਰਿਦੀਆਂ ਆ ਗਈਆਂ ਤੁਹਾਡੀ ਰਸਨਾ ਵਿੱਚ ਬਰਕਤ ਆ ਗਈ ਹੈ ਬੋਲਾਂ ਵਿੱਚ ਸਤਿ ਆ ਗਈ ਹੈ ਬੋਲ ਤੁਹਾਡੇ ਚੱਲਦੇ ਐਸਾ ਤੁਹਾਡਾ ਜਿਸਮ ਬਦਲ ਗਿਆ ਸਰੀਰ ਦੇ ਤਬਦੀਲੀ ਆ ਗਈ ਹੈ ਵੇਰਗੁਰੂ ਕਹਿੰਦਾ ਸੀ ਜਿਸ ਮਨ ਦੇਚ ਪ੍ਰਮਾਤਮਾ ਵਸੇਗਾ ਮਨ ਤੇ ਬਦਲੇਗਾ ਤਨ ਵੀ ਬਦਲੇਗਾ ਕੁਛ ਨਾ ਕੁਛ ਚਕਰਚੇਨ ਬਦਲਣਗੇ ਕੁਛ ਨਾ ਕੋਈ ਤਬਦੀਲੀ ਆਵੇਗੀ ਇਸ਼ਾਰਾ ਗੁਰੂ ਅਰਜਨ